ਚੱਚਾ ਰਚਿਤ ਚਿੱਤਰ ਹੈ ਭਾਰੀ, ਤਜ ਚਿਤਰੇ ਚੇਤੋ ਚਿਤਕਾਰੀ।
ਚੱਚਾ ਰਚਿਤ ਚਿੱਤਰ ਹੈ ਭਾਰੀ। ਚੱਚਾ ਆ ਗਿਆ ਅੱਗੇ, ਕਹਿੰਦਾ ਜਿਹੜਾ ਸੰਸਾਰ ਦਾ ਫੋਟੋ ਬਣਾਇਆ ਨਾ, ਇੱਕ ਨਕਸ਼ਾ, ਸੰਸਾਰ ਇੱਕ ਨਕਸ਼ਾ ਹੀ ਹੈ, ਸੱਚੀ ਮੁੱਚੀ ਦਾ ਸੰਸਾਰ। ਇੱਕ ਤਾਂ ਹੁੰਦਾ ਬਣਾਇਆ ਹੋਇਆ ਕਾਗਜ਼ ਦੇ ਉੱਤੇ ਜਾਂ ਕਿਸੇ ਚੀਜ਼ ਦੇ ਦੀਵਾਰ ਦੇ ਉੱਤੇ, ਇਹ ਤਾਂ ਸੱਚੀ ਮੁੱਚੀ ਦਾ ਨਕਸ਼ਾ ਹੈ। ਇਹ ਤਾਂ ਹਵਾਈ ਪੱਤੇ ਹਿਲਦੇ ਨੇ, ਪੱਤੇ ਝੜਦੇ ਨੇ, ਨਵੇਂ ਪੈਦਾ ਹੁੰਦੇ ਨੇ, ਛੋਟੇ ਦਰਖਤ ਵੱਡੇ ਹੁੰਦੇ ਨੇ, ਵੱਡੇ ਜਿਹੜੇ ਟਾਹਣੀਆਂ ਸੁੱਕਦੀਆਂ ਨੇ, ਝੜਦੀਆਂ ਨੇ। ਇਹ ਚਿੱਤਰ ਬਹੁਤ ਬੜਾ ਹੈ। ਚੱਚਾ ਰਚਿਤ ਚਿੱਤਰ ਹੈ ਆ ਸੰਸਾਰ ਇਹ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਨੇ, ਇਹ ਜਿਹੀਆਂ ਜਿੰਨਾ ਕਾ ਦੁਨੀਆ ਸਾਡੀ ਦੇਖਣ ਚਾਹੁੰਦੀ, ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਨੇ।
ਭਾਰੀ।
ਬਹੁਤ ਵੱਡਾ ਚਿੱਤਰ ਹੈ, ਰਚਿਤ ਰਚਿਤ ਚਿੱਤਰ ਹੈ ਭਾਰੀ, ਬਹੁਤ ਭਾਰੀ ਚਿੱਤਰ ਰਚ ਦਿੱਤਾ, ਸੱਚਾ ਚਿੱਤਰ ਹੈ। ਇਹ ਸਾਚੀ ਮੂਰਤੀ ਹੈ ਜੋ ਸਾਨੂੰ ਅੱਖਾਂ ਨਾਲ ਦੀਂਹਦੀ ਹੈ, ਉਹ ਜਿਹੜੀ ਅਸੀਂ ਬਣਾਈ ਹੈ ਝੂਠੀ ਮੂਰਤੀ ਹੈ। ਸੱਚੀ ਮੂਰਤੀ ਨੂੰ ਛੱਡ ਕੇ ਝੂਠੀ ਮੂਰਤੀ ਚੜ ਜਾਂਦੇ ਲੋਕ, ਪੱਥਰ ਦੀ ਘੜ ਕੇ, ਪੱਥਰ ਚੋਂ ਘੜ ਕੇ। ਪੇੜ ਪੌਦਿਆਂ 'ਚ ਵੀ ਹੈ ਉਹ, ਉੱਥੋਂ ਨਹੀਂ ਲੱਭਿਆ, ਮੂਰਤੀ 'ਚੋਂ ਲੱਭ ਰਹੇ ਨੇ ਜਿੱਥੇ ਹੈ ਉਹਦੀ। ਆਪ ਬਣਾ ਕੇ ਮੂਰਤੀ ਉਹ 'ਚੋਂ ਲੱਭਣ ਲੱਗ ਗਏ। ਜਿੱਥੇ ਹੈ ਚੁਰਾਸੀ ਲੱਖ ਜੂਨ 'ਚ, ਉਹ 'ਚੋਂ ਲੱਭਣ ਤੇ ਛੱਡਤਾ। ਆ ਗ੍ਰੰਥ ਬੋਲਦੇ ਨੇ, ਸੁਣਨ ਵਾਲੇ ਅੰਨੇ ਬੋਲੇ ਨੇ, ਸੁਣਾਉਣ ਵਾਲੇ ਸ਼ੈਤਾਨ ਨੇ। ਸੁਣਾਉਣ ਵਾਲੇ ਦਿਮਾਗ ਦੀ ਕਾਢ ਹੈ। ਇਹ ਭੇਡਾਂ ਆਪਣੀਆਂ ਨੇ, ਇਹਨਾਂ ਦੀ ਕਮਾਈ ਆਪਾਂ ਨੇ ਖਾਣੀ। ਤੇ ਭੇਡਾਂ ਨੇ ਆਪਣੇ ਆਪਣੇ ਟਿੱਕੇ ਆਪਣੇ ਆਪਣੇ ਲਾਏ ਹੋਏ ਨੇ ਭੇਡਾਂ ਦੇ। ਭੇਡਾਂ ਦੀ ਉੱਨ ਮਾਲਕ ਦੀ ਹੁੰਦੀ ਹੈ, ਭੇਡਾਂ ਦੇ ਬੱਚੇ ਵੀ ਮਾਲਕ ਦੇ ਹੀ ਹੁੰਦੇ ਨੇ। ਜੋ ਉਹਨਾਂ ਤੋਂ ਆਮਦਨ ਹੋਣੀ ਉਹ ਵੀ। ਭੇਡਾਂ ਨੇ ਖਾਣਾ ਕੀ ਹੈ? ਖਾਣਾ ਸਰਕਾਰੀ ਹੈ, ਖਾਣਾ ਤਾਂ ਪਰਮੇਸ਼ਰ ਦਾ ਪੈਦਾ ਕੀਤਾ ਹੋਇਆ। ਭੇਡਾਂ ਵੀ ਪਰਮੇਸ਼ਰ ਦੀਆਂ, ਖੁਰਾਕ ਵੀ ਪਰਮੇਸ਼ਰ ਦੀ। ਲਾਭ ਆਪਾਂ ਲੈਣਾ ਇਹਨਾਂ ਤੋਂ, ਇਹਨਾਂ ਨੂੰ ਲਾਭ ਨਹੀਂ ਲੈਣ ਦੇਣਾ, ਇਹਨਾਂ ਨੂੰ ਨਰਕ 'ਚ ਪਾ ਦੇਣਾ। ਨਰਕ ਤਾਂ ਆਪ ਵੀ ਨਰਕ 'ਚ ਰਹਿਣਾ, ਸਵਾਰਥ ਹੈ ਇਹ, ਸਵਾਰਥ ਵਾਲੇ ਧਰਮ ਨੇ ਸਾਰੇ। ਅਸੀਂ ਆਪਣੀ ਤਾਦਾਦ ਵਧਾ ਦੇਣੀ ਹੈ, ਸਾਰਿਆਂ ਨੂੰ ਅੰਮ੍ਰਿਤਧਾਰੀ ਕਰ ਦੇਣਾ, ਇਹ ਸਵਾਰਥ ਸੀ ਸਾਰਾ। ਇਹਦੇ ਵਿੱਚ ਸਾਰਾ ਹੀ ਸਵਾਰਥ ਸੀ ਟੌਹੜੇ ਦਾ, ਸਵਾਰਥੀ ਆਦਮੀ ਸੀ। ਜੇ ਕਹੀਏ, ਜਦ ਉਹਨਾਂ ਨੇ ਕਿਹਾ ਵੀ ਇਹਦਾ ਗੁਰ ਗੁਰਸ਼ਰਨਜੀਤ ਨੇ ਦੱਸਿਆ ਨੀ, ਕਹਿੰਦਾ ਅਸੀਂ ਕਿਹਾ ਅਸੀਂ ਕੁਝ ਕਰਨਾ ਚਾਹੁੰਦੇ ਹਾਂ, ਕਹਿੰਦਾ ਤੁਸੀਂ ਗਲਤ ਜਗ੍ਹਾ ਆ ਗਏ। Sikhi ਵਾਸਤੇ ਕੁਝ ਕਰਨ ਦਾ ਪਲੇਟਫਾਰਮ ਨਹੀਂ ਹੈ ਐਸਜੀਪੀਸੀ। Sikhi ਵਾਸਤੇ ਚਿੰਤਾ ਕਰਨ ਦਾ ਪਲੇਟਫਾਰਮ ਨਹੀਂ ਹੈ ਐਸਜੀਪੀਸੀ। ਇਹ ਟੌਹੜੇ ਦਾ ਬਿਆਨ ਹੈ, ਗੁਰਸ਼ਰਨਜੀਤ ਨੇ ਦੱਸਿਆ। ਕਹਿੰਦਾ ਅਸੀਂ ਹੈਰਾਨ ਹੋ ਗਏ। ਉਹ ਜੇ ਤੁਸੀਂ Sikhi ਬਾਤ ਤੁਸੀਂ ਨਹੀਂ ਕਰਨਾ, ਕਰੂਗਾ ਕੌਣ? ਡੋਬਤੀ ਇਹਨਾਂ ਨੇ। ਉਹ ਤਾਂ ਐਡਮਿਟ ਕੀਤਾ ਸੀ ਇਹਨਾਂ ਵੀ ਇਹ ਤਾਂ Sikhi ਦਾ, ਜੇ ਤੁਸੀਂ ਕੁਝ ਕਰਨਾ ਕੋਈ ਹੋਰ ਪਲੇਟਫਾਰਮ ਲੱਭੋ। ਲੱਭਿਆ ਹੈ ਲੋਕਾਂ ਨੇ, ਕਾਰ ਸੇਵਾ ਵਾਲੇ ਹੋਰ ਪਲੇਟਫਾਰਮ ਤੋਂ ਕਰ ਰਹੇ ਨੇ। ਗੋਲਕ ਤੋਂ ਕੋਈ ਪੈਸਾ ਨਹੀਂ ਮਿਲਦਾ। ਸੇਵਾ ਵਾਸਤੇ ਗੋਲਕ ਵਾਲੇ ਪੈਸੇ ਲੈਂਦੇ ਨੇ ਉਹਨਾਂ ਤੇ, ਅਸੀਂ ਠੇਕੇਦਾਰ ਹਾਂ ਇਸ ਲਈ, ਜੇ ਠੇਕਾ ਲੈਣਾ ਪੈਸੇ ਦਿਓ, ਔਰ ਉਹ ਦਿੰਦੇ ਵੀ ਨੇ, ਹਾਲਾਂਕਿ ਉਹਨਾਂ ਨੂੰ ਦੇਣੇ ਨਹੀਂ ਚਾਹੀਦੇ। ਸੇਵਾਦਾਰ ਉਹ ਨਹੀਂ ਹੁੰਦੇ ਜਿਹੜਾ ਪੈਸੇ ਦੇ ਕੇ ਸੇਵਾ ਲੈਂਦਾ, ਸੇਵਾਦਾਰ ਉਹ ਨਹੀਂ ਹੈ। ਕਿਉਂ ਲੈਂਦੇ ਨੇ ਪੈਸਾ? ਸੰਗਤ ਕੋ ਜਾਣ ਲਓ, ਸੇਵਾ ਕਰਨ ਲੱਗ ਜਾਣ ਸੰਗਤ ਨੂੰ ਨਾਲ ਲੈ ਕੇ ਢਾਹ ਕੇ ਵੀ ਭਾਈ ਆ ਤੁਸੀਂ ਕਰੋ ਅਸੀਂ ਕਰਦੇ ਹਾਂ। ਘੱਟ ਕੋਈ ਵੀ ਨਹੀਂ, ਸਾਰੇ ਇੱਕੋ ਜਿਹੇ ਨੇ, ਇੱਕ ਥੈਲੀ ਤੇ ਸਾਰੇ ਚਿੱਟੇ ਵੱਟੇ ਇੱਕੋ ਜਿਹੇ ਹੀ ਨੇ। ਸਾਰੇ ਜਿੰਨੀਆਂ ਸੰਸਥਾਵਾਂ ਲੱਗੀਆਂ ਸਭ ਚਿੱਟੇ ਵੱਟੇ ਹੀ ਨੇ, ਪਰ ਐਸਜੀਪੀ ਤੇ ਅਲੱਗ ਨਹੀਂ ਲੱਗੇ। ਕਹਿਣ ਦਾ ਮਤਲਬ ਹੈ ਕਾਰ ਸੇਵਾ ਵਾਲੇ ਵੀ ਅਲੱਗ ਲੱਗੇ ਨੇ, ਲੰਗਰ ਚਲਾਉਣ ਵਾਲੇ ਵੀ ਅਲੱਗ ਲੱਗੇ ਹੋਏ ਨੇ। ਇਹ ਤਾਂ ਲੰਗਰ ਜਿਹੜੇ ਵਧੀਆ ਚੱਲਦੇ ਨੇ ਹਟਾ ਦਿੰਦੇ ਹੁੰਦੇ ਨੇ, ਜਿਵੇਂ ਇੱਥੇ ਮੰਜੀ ਸਾਹਿਬ ਵਾਲਾ ਹਟਾਤਾ ਇਹਨਾਂ ਨੇ। ਜਿੰਨਾ ਚਿਰ ਪਬਲਿਕ ਕੋਲ ਸੀ ਲੰਗਰ ਵਧੀਆ ਚੱਲਦਾ ਸੀ, ਉਹ ਹੌਲੀ ਹੌਲੀ ਬਸ ਉਹ ਜਿਹਾ ਹੀ ਕਰ ਲਿਆ ਜਾਏ ਇਹਨਾਂ ਦੇ ਆਪਣੇ ਨੇ। ਇਹ ਚਾਹੁੰਦੇ ਨੇ ਦੁਨੀਆ ਆਵੇ ਹੀ ਨਾ ਸਾਡੇ ਕੋਲ, ਗੋਲਕ ਤੇ ਕੋਈ ਧਿਆਨ ਰੱਖੇ ਹੀ ਨਾ। ਜੇ ਆਵੇ ਸਿਰਫ ਗੋਲਕ 'ਚ ਪੈਸੇ ਆਉਣ ਪਾਉਣ ਆਵੇ, ਜਦੇ ਹੀ ਚਲੀ ਜਾਵੇ ਵਾਪਸ, ਤਾਂ ਕਿ ਇਹਨਾਂ ਦਾ ਪਰਦਾ ਬਣਿਆ ਰਹੇ। ਕਮਰਿਆਂ 'ਚ ਬੰਦ ਕਰਕੇ ਜੋ ਗੱਲਾਂ ਕਰਦੇ ਨੇ ਉਹ ਇਹਨਾਂ ਤੱਕ ਹੀ ਸੀਮਿਤ ਰਹਿਣ। ਆਰਟੀਆਈ ਦਾ ਕਹਿੰਦੇ ਐਸਜੀਪੀਸੀ ਨੂੰ ਨਹੀਂ ਚਾਹੀਦਾ ਸਾਡਾ ਕੋਈ ਪਤਾ ਲੱਗੇ ਵੀ ਅਸੀਂ ਕੀ ਕਰ ਰਹੇ ਹਾਂ। ਕਿਉਂ ਨਹੀਂ ਚਾਹੀਦਾ ਵੀ? ਤੁਹਾਡੇ ਪਿਓ ਦੀ ਹੈ। Guru ਦਾ ਪੈਸਾ ਸੰਗਤ ਨੂੰ ਕਿਉਂ ਨਹੀਂ ਪਤਾ ਚਾਹੀਦਾ? ਸਭ ਚੋਰ ਇਕੱਠੇ ਹੋਏ ਨੇ। ਹਾਂਜੀ,
ਚਚਾ ਰਚਿਤ ਚਿਤਰ ਹੈ ਭਾਰੀ,
ਕੱਚਾ ਰਚਿਤ ਰਚਿਤ ਚਿੱਤਰ ਹੈ ਭਾਰੀ, ਤਾਜ ਚਿੱਤਰ ਹੈ ਚਿੱਤਰ ਆਖ ਚੇਤੋ ਚਿਤਕਾਰੀ।
ਤਜ ਚਿਤਰੇ ਚੇਤੋ ਚਿਤਕਾਰੀ। ਚੇਤੋ ਚਿਤਕਾਰੀ।
ਜਿਹੜੀ ਤਾਂ ਹੈਗੀ ਹੈ ਸੰਸਾਰ ਜਿਹਨੇ ਬਣਾਇਆ ਹੈ, ਸੰਸਾਰ ਨੂੰ ਨਾ ਦੇਖੋ, ਸੰਸਾਰ ਨੂੰ ਨਾ ਟੋਲੋ, ਸੰਸਾਰ ਨੂੰ ਨਾ ਖੋਜੋ, ਸੰਸਾਰ ਚੋਂ ਕਰਤੇ ਨੂੰ ਖੋਜੋ। ਜਿਹਨੇ ਚਿੱਤਰ ਬਣਾਇਆ ਉਹ ਵਿੱਚ ਹੀ ਹੈ ਚਿੱਤਰ ਦੇ ਵਿੱਚ। ਕੁਦਰਤ ਹਰ ਪ੍ਰਭ ਵਸੈ ਜੀਓ। ਕੁਦਰਤ ਵਿੱਚੋਂ ਕਾਦਰ ਨੂੰ ਖੋਜੋ, ਕਾਦਰ ਨੂੰ ਜਿਹਨੇ ਚਿੱਤਰ ਬਣਾਇਆ ਉਹਨੂੰ ਖੋਜੋ।
ਅੰਦਰੇ ਬੈਠਾ ਉਹ ਸਭ ਦੇ। ਜੋਤ ਅੰਦਰੇ ਜੋਤ ਖੋਜਣੀ ਹੈ, ਪਾਰ ਬ੍ਰਹਮ ਨਹੀਂ ਖੋਜਣਾ ਇੱਥੇ। ਇੱਥੇ ਪਤਾ ਕੀ ਧੋਖਾ ਕੀ ਕਰਦੇ ਨੇ ਵੀ ਪਰਮੇਸ਼ਰ ਨੂੰ ਖੋਜਣਾ, ਪਰਮੇਸ਼ਰ ਨਹੀਂ ਹੈ ਇੱਥੇ, ਪਰਮੇਸ਼ਰ ਦਾ ਹੁਕਮ ਹੈ ਇੱਥੇ, ਉਹਦੀ ਇੱਛਾ ਸ਼ਕਤੀ ਹੋਈ ਹੈ ਇੱਥੇ। ਇੱਥੇ ਨਹੀਂ ਹੁੰਦਾ। ਇੱਥੇ ਕੀ ਕਰਨਾ ਉਹਨਾਂ ਨੇ? ਇੱਥੇ ਤਾਂ ਉਹਦੀ ਇੱਛਾ ਹੀ ਚੱਲਦੀ ਹੈ। ਉਹ ਸਾਡੇ ਕੋਲ ਬਿਜਲੀ ਆਉਂਦੀ ਹੈ, ਉਹ ਸਾਡੇ ਕੋਲ ਇੱਥੇ ਟਰਬਾਈਨਾਂ ਜਿਹੜੀਆਂ ਬਿਜਲੀ ਪੈਦਾ ਕਰਦੀਆਂ ਉਹ ਆਉਂਦੀਆਂ ਨੇ ਇੱਥੇ। ਟਰਬਾਈਨਾਂ ਆਪਣੀ ਜਗ੍ਹਾ ਨੇ, ਬਿਜਲੀ ਇੱਥੇ ਆ ਗਈ ਤਾਰਾਂ ਤੇ। ਐਵੇਂ ਉਹਦੀ ਇੱਛਾ ਸ਼ਕਤੀ ਇੱਥੇ ਆ ਗਈ, ਆਪ ਜਿੱਥੇ ਹੈਗਾ ਹੈਗਾ, ਇੱਥੇ ਕੀ ਕਰਨਾ ਉਹਨੇ ਆ ਕੇ? ਜੇ ਹੈ ਉਹਦਾ ਰੂਪ ਕਿਸੇ ਹੋਰ ਤਰੀਕੇ ਦਾ, ਉਹ ਸਾਡੇ ਅੱਖਾਂ ਤੋਂ ਪਰੇ ਹੀ ਰਹਿੰਦਾ। ਤਜ ਚਿਤਰੈ ਚਿਤਰਾਖ ਚਤੇਰਾ ਚਤੇਰਾ।
ਤਜ ਚਿਤਰੇ ਚੇਤੋ ਚਿਤਕਾਰੀ, ਚੇਤੋ ਚਿਤਕਾਰੀ।
ਹਾਂ, ਤਜ ਚਿਤਰੈ ਚੇਤੋ ਚਿਤਕਾਰੀ, ਚਿੱਤਰਕਾਰ।
ਚਿੱਤਰ ਵਿਚਿੱਤਰ ਇਹ ਅਵਚੇਰਾ, ਤਜ ਚਿਤਰੇ ਚਿਤ ਰਾਖ ਚਿਤੇਰਾ।
ਹਾਂ, ਚਿੱਤਰ ਵਿਚਿੱਤਰ ਹੈ ਆਪ ਚਿਹਰਾ। ਇਹ ਜਿਹੜਾ ਚਿੱਤਰ ਹੈ ਵਿਚਿੱਤਰ ਹੈ। ਵਿਚਿੱਤਰ ਕਾਹਤੇ ਹੈ? ਜਿਹੜਾ ਅਸੀਂ ਫੋਟੋ ਚਿੱਤਰ ਬਣਾਉਂਦੇ ਹਾਂ, ਉਹ 'ਚ ਕੋਈ ਪੱਤਾ ਨਵਾਂ ਨਹੀਂ ਫੁੱਟਦਾ, ਹਿਲਦਾ ਨਹੀਂ, ਜਿਹੋ ਜਿਹਾ ਚਿੱਤਰ ਬਣਾਤਾ ਉਹ ਜਿਹਾ ਰਹਿੰਦਾ। ਇਹ ਤਾਂ ਉਹ ਜਿਹਾ ਰਹਿੰਦਾ ਨਹੀਂ। ਇਹ ਵਿਚਿੱਤਰ ਚਿੱਤਰ ਹੈ, ਸੱਚੀ ਮੂਰਤ ਹੈ, ਸੱਚਾ ਚਿੱਤਰ ਹੈ। ਚਿੱਤਰ ਵਿਚਿੱਤਰ ਹੈ ਅਬ ਚਿਹਰਾ। ਵਿਚਿੱਤਰ ਉਹ ਹੁੰਦਾ ਜਿਹਦੇ ਵਰਗਾ ਕੋਈ ਦੂਆ ਹੋਰ ਨਾ ਹੋਵੇ। ਵਿਚਿੱਤਰ ਉਹ ਹੁੰਦਾ ਜਿਹਦੇ ਵਰਗਾ ਦੂਸਰਾ ਕੋਈ ਨਾ ਹੋਵੇ। ਐਸਾ ਚਿੱਤਰ ਕੋਈ ਨਹੀਂ ਬਣਾ ਸਕਦਾ ਜਿਹੋ ਜਿਹਾ ਬਣਿਆ ਤੁਹਾਡੇ ਸਾਹਮਣੇ।
ਤਜ ਚਿਤਰੇ ਚਿਤ ਰਾਖ ਚਿਤੇਰਾ।
ਅਸੀਂ ਇੱਕ ਪੇੜ ਦਾ, ਇੱਕ ਦਰਖਤ ਦਾ ਚਿੱਤਰ ਬਣਾਵਾਂਗੇ, ਅੰਬ ਲੱਗੇ ਹੋਣਗੇ, ਪਰ ਜਿਹੋ ਜਿਹਾ ਅੰਬ ਉਹ ਜਿਹਾ ਰਹੂ, ਨਾ ਪੱਕੇ ਨਾ ਗਿਰੇ। ਜਿਹੜਾ ਉਹਨੇ ਫੋਟੋ ਤੇ ਬਣਾਤਾ ਨਾ, ਉਹ ਨਹੀਂ ਫਿਰ ਪੱਕਦਾ। ਜੇ ਹਰਾ ਤਾਂ ਹਰਾ ਹੀ ਰਹੂਗਾ, ਨਾ ਪੱਕੇ ਨਾ ਗਿਰੇ, ਨਾ ਪੱਤਾ ਹਿੱਲੇ। ਇੱਥੇ ਕੀ ਹੈ? ਜਿਹੇ ਜਿਹਦਾ ਚਿੱਤਰ ਬਣਾਇਆ ਉਹ ਕੀ ਹੈ? ਉਹ ਤਾਂ ਅੰਬ ਪੱਕ ਕੇ ਗਿਰ ਜਾਣਾ। ਪਹਿਲਾਂ ਅੰਬ ਛੋਟਾ ਜਿਹਾ ਸੀ, ਪਹਿਲਾਂ ਬੂਰ ਸੀ, ਅੰਬ ਲੱਗਿਆ ਗਾਹਾਂ ਨੂੰ, ਅਗਲੇ ਸਾਲ ਫੇਰ ਲੱਗਿਆ ਹੋਣਗੇ। ਚਿੱਤਰਾਂ ਦੇ ਉੱਤੇ ਦੂਏ ਹਲੇ ਇੱਕ ਸਾਲ ਅੰਬ ਲੱਗਦੇ ਨੇ, ਤੇ ਪੱਤੇ ਨਵੇਂ ਫੁੱਟਦੇ ਨੇ। ਉਹ ਨਕਲ ਹੈ ਸਿਰਫ, ਨਕਲ ਵੀ ਨਹੀਂ ਹੈ, ਨਕਲ ਵੀ ਕੁਝ ਹੋਰ ਹੁੰਦੀ ਹੈ। ਚਿੱਤਰ ਵਿਚਿੱਤਰ ਹੈ ਬਚੇਰਾ। ਜੇ ਚਿੱਤਰ ਨੂੰ ਖੋਜਣ ਲੱਗ ਗਏ, ਇਹ ਖੂਹ ਚੋਂ ਨਿਕਲੇ ਨਹੀਂ ਸਕਦੇ ਤੁਸੀਂ। ਜਿਹੜੇ ਮਾਇਆ ਨੂੰ ਖੋਜਣ ਲੱਗ ਗਏ, ਕਹਿੰਦੇ ਬ੍ਰਹਮਾ ਨਲ ਨਲਕੀ 'ਚ ਵੜ ਗਿਆ, ਨਲਕੀ 'ਚ ਵੜਿਆ ਬ੍ਰਹਮਾ ਜਿਹੜਾ ਖੋਜ ਰਹੇ ਨੇ ਮੰਗਲ ਮੁੰਗਲੇ, ਬ੍ਰਹਮਾ ਹੀ ਨੇ ਨਲਕੀ 'ਚ ਵੜੇ ਹੋਏ, ਹੋਰ ਕੀ ਨੇ? ਉਹ ਕਿਸੇ ਨਲਕੀ 'ਚ ਨਹੀਂ ਕੋਈ ਬ੍ਰਹਮਾ ਵੜਿਆ।
ਕਿੱਥੋਂ ਪੈਦਾ ਹੋਈ ਹੈ ਸ੍ਰਿਸ਼ਟੀ? ਕਮਲ ਕਿਵੇਂ ਪੈਦਾ ਹੋਇਆ? ਨਲਕੀ ਚੋਂ ਪੈਦਾ ਹੋਇਆ। ਸਰੀਰ ਕਿਵੇਂ ਪੈਦਾ ਹੋਇਆ? ਨਲਕੀ ਜੀ ਰਸ ਆਇਆ ਤਾਂ ਸਰੀਰ ਪੈਦਾ ਹੋਇਆ। ਉਹ ਪਾਈਪ 'ਚ ਰਸ ਆਇਆ, ਜਿਹੜਾ ਨਾਭ ਕਮਲ ਹੈ ਨਾੜੂਏ ਦੇ ਵਿੱਚ ਹੀ ਰਸ ਆਇਆ ਤਾਂ ਸਰੀਰ ਹੋਇਆ। ਉਹ ਨਾੜੂਏ 'ਚ ਕੀ ਕਰਾਮਾਤ ਹੈ ਜਿਹਾ ਸਰੀਰ ਬਣ ਗਿਆ। ਰਸ ਇੱਕ ਆ ਰਿਹਾ, ਨੌ ਵੀ ਨੇ ਉਹ 'ਚ ਅਲੱਗ ਹੋ ਜਾਣੇ ਨੇ। ਕਿੱਡਾ ਕੋਈ ਸਰੀਰ 'ਚ ਭਰਤਾ, ਕਿਹੋ ਜਿਹਾ ਰਸ ਬਣਾ ਕੇ ਭੇਜਿਆ ਉਹਨੇ। ਹਰ ਇੱਕ ਬਿਮਾਰੀ ਹੈ ਸਾਡੇ ਅੰਦਰ, ਉਹਦਾ ਇਲਾਜ ਵੀ ਅੰਦਰ ਆਪੇ ਹੋਈ ਜਾਂਦਾ। ਕਿਹੋ ਜਿਹਾ ਨਕਸ਼ਾ ਬਣਾਇਆ, ਚਿੱਤਰ ਬਣਾਇਆ ਸਰੀਰ ਦਾ। ਅਬ ਚਿਹਰਾ ਹੈ ਜਿਹਦੀ ਖੋਜ ਡਾਕਟਰ ਦੀ ਖੋਜ ਪਏ ਹੋਏ ਨੇ, ਮੱਤ ਮਾਰੀ ਪਈ ਹੈ ਡਾਕਟਰਾਂ ਦੀ, ਲੱਭਦਾ ਹੀ ਨਹੀਂ। ਜਿੰਨਾ ਜਿੰਨਾ ਡਾਕਟਰ ਗਾਹਾਂ ਡੀਪ ਜਾਂਦੇ ਨੇ, ਡਾਕਟਰ ਖੁਦ ਹੈਰਾਨ ਹੋਈ ਜਾਂਦੇ ਨੇ। ਇਹ ਅਬ ਚਿਹਰਾ,
ਤਜ ਚਿਤਰੇ ਚਿਤ ਰਾਖ ਚਿਤੇਰਾ।
ਇਸ ਕਰਕੇ ਤੁਸੀਂ ਇਹ ਚਿੱਤਰ ਨੂੰ ਖੋਜਣ ਦੀ ਕੋਸ਼ਿਸ਼ ਨਹੀਂ ਕਰਨੀ। ਜਿਹਨੇ ਚਿੱਤਰ ਬਣਾਇਆ ਉਹਨੂੰ ਖੋਜ ਲਓ। ਚਿੱਤਰ ਨੂੰ ਛੱਡ ਦੇਣਾ, ਸੰਸਾਰ ਦੇ ਜੋ ਮਾਇਆ ਉਹਦੀ ਖੋਜ ਨਹੀਂ ਕਰਨੀ, ਮਾਇਆ ਪਤੀ ਦੀ ਖੋਜ ਕਰਨੀ ਹੈ। ਜੜ ਦੀ ਖੋਜ ਨਹੀਂ ਕਰਨੀ, ਚੇਤਨ ਦੀ ਖੋਜ ਕਰਨੀ ਹੈ। ਜੜ ਦੀ ਖੋਜ ਦਾ ਵਿਸ਼ਾ ਨਹੀਂ ਹੈ। ਕਬੀਰ ਨੇ ਇੱਥੇ ਹੀ ਬੰਦ ਕਰਤਾ ਸੀ। ਸਾਡਾ ਵਿਸ਼ਾ ਜੜ ਵਸਤੂ ਦੀ ਖੋਜ ਦਾ ਨਹੀਂ ਹੈ। ਇਹ ਤਾਂ ਇੱਥੋਂ ਦਾ ਸਟਾਰਟ ਕੀਤਾ ਕਬੀਰ ਨੇ, ਗੌੜੀ ਰਾਗ ਹੈ ਅੱਜ। ਤੇ ਜਦ ਅਸੀਂ ਐਂਡ ਕੀਤਾ ਆ ਕੇ ਮੁੰਦਾਵਣੀ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ, ਉੱਥੇ ਉਹਨਾਂ ਨੇ ਲਿਖਿਆ ਮੇਰਾ ਜਿਹੜਾ ਵਿਸ਼ਾ ਸੀ ਮਾਇਆ ਖੋਜਣ ਦਾ ਵਿਸ਼ਾ ਨਹੀਂ ਸੀ, ਕਿਉਂਕਿ ਮਨਾ ਕੀਤਾ ਹੋਇਆ ਸੀ। ਇੱਥੇ ਮਨਾ ਨਹੀਂ ਕੀਤਾ ਹੋਇਆ। ਇਹ ਸੰਬੰਧ ਨੇ Gurbani ਦੇ, ਇਹਨਾਂ ਨੂੰ ਬੜਾ ਪਤਾ ਬਾਣੀ ਕੀ ਹੈ ਵਿਦਵਾਨਾਂ ਨੂੰ। ਉਹ ਕਹਿੰਦੇ ਜਿਹੜਾ ਮੇਰਾ ਵਿਸ਼ਾ ਸੀ ਸਾਡਾ ਸਾਰੀ Gurbani ਦਾ, ਉਹੀ ਸੀ ਜੋ ਕਬੀਰ ਨੇ ਬੈਨ ਲਾਇਆ ਸੀ। ਉਹ ਬੈਨ ਅਸੀਂ ਐਨ ਮੌਜੂਦ ਰੱਖੇ ਜਿਉਂ ਦਾ ਤਿਉਂ। ਅਸੀਂ ਨਹੀਂ ਬਿਲਕੁਲ ਵੀ ਮਾਇਆ ਦਾ ਕੋਈ ਸਾਡਾ ਵਿਸ਼ਾ ਨਹੀਂ ਸੀ। ਤੇਰਾ ਕੀਤਾ ਜਾਤੋ,
ਨਹੀਂ।
ਤੇਰਾ ਕੀਤਾ ਕੀ ਚਿੱਤਰ ਸਾਰਾ ਇਹ ਚਿੱਤਰ ਵਿਚਿੱਤਰ ਜਿਹੜਾ ਬਚੇਰਾ ਸੀ, ਇਹਦੀ ਖੋਜ ਕਰਨੀ ਸਾਡਾ ਵਿਸ਼ਾ ਨਹੀਂ ਸੀ। ਆਖਰ ਦੇ ਵਿੱਚ ਇਹ ਲਿਖਿਆ ਮੁੰਦਾਵਣੀ ਚ, ਜੋ ਸਾਰਾ ਆਪਣਾ ਪੋਥੀ ਸਾਹਿਬ ਦਾ ਬਾਣੀ ਹੈ, ਉਹਦੇ ਵਿੱਚ ਮਾਇਆ ਦੀ ਖੋਜ ਦੀ ਕੋਈ ਗੱਲ ਹੀ ਨਹੀਂ। ਮਾਇਆ ਦੀ ਖੋਜ ਨਾਲ ਫੇਰ ਜੋੜ ਕੇ ਅਰਥ ਕਰੀ ਜਾਂਦੇ ਨੇ, ਬਾਵਜੂਦ ਪਿੱਛੇ ਕਹਿ ਦੇਣ ਦੇ। ਮਾਇਆ ਦੀਆਂ ਮਿਸਾਲਾਂ ਬਹੁਤ ਦਿੱਤੀਆਂ ਨੇ, ਸਾਚੇ ਤੇ ਪਵਨਾ ਪਿਆ, ਪਵਨਾ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ ਘਟ ਘਟ, ਪਰ ਇੱਥੇ ਹੀ ਬੰਦ ਕਰਤੀ ਗੱਲ, ਇੰਨੀ ਦੱਸ ਕੇ ਬੰਦ। ਮਾਇਆ ਦੀ ਖੋਜ ਸਾਡਾ ਵਿਸ਼ਾ ਨਹੀਂ ਸੀ। Gurbani ਦਾ ਵਿਸ਼ਾ ਮਾਇਆ ਦੀ ਖੋਜ ਹੈ ਹੀ ਨਹੀਂ। ਚੇਤਨ ਦੀ ਖੋਜ Gurbani ਦਾ ਵਿਸ਼ਾ, ਜੜ ਦੀ ਖੋਜ Gurbani ਦਾ ਵਿਸ਼ਾ ਹੀ ਨਹੀਂ। ਸੰਸਾਰ ਦਾ ਵਿਸ਼ਾ ਜੜ ਦੀ ਖੋਜ ਹੈ, ਨਿਰਾਕਾਰ ਦਾ ਵਿਸ਼ਾ ਚੇਤਨ ਦੀ ਖੋਜ ਹੈ। ਚੇਤਨ ਨਿਰਾਕਾਰ ਹੈ, ਉਹ ਆਪਣੀ ਖੋਜ ਦਾ ਵਿਸ਼ਾ ਸਾਡਾ ਆਤਮ ਚਿੰਤਨ ਹੈ। ਸਾਡਾ ਵਿਸ਼ਾ ਆਤਮ ਚਿੰਤਨ, ਆਤਮ ਖੋਜ, ਆਤਮ ਦਰਸ਼ਨ, ਆਤਮ ਰਸ, ਇਹ ਸਾਡਾ ਵਿਸ਼ਾ। ਤੇਰਾ ਕੀਤਾ ਜਾਤੋ ਨਹੀਂ, ਮੈਨੂੰ ਜੋਗ ਕੀਤੋ ਹੀ।
ਜੋ
ਮੈਂ ਤਾਂ ਆਪਣੇ ਆਪ ਨਾਲ ਜੁੜਿਆ, ਉਹ ਮੈਂ ਤਾਂ ਸਭ ਨਾਲ ਜੁੜਿਆ, ਮੈਂ ਤਾਂ ਪ੍ਰੇਮ ਕੀਤਾ, ਜਿਨ ਪ੍ਰੇਮ ਕੀਓ
ਤਿਨ ਹੀ ਪ੍ਰਭ ਪਾਇਓ।
ਮੈਂ ਤਾਂ ਆਪ ਮੈਂ ਤਾਂ ਆਪਣੇ ਨਾਲ ਜੁੜਿਆ, ਮੈਂ ਕਿਸੇ ਬਗਾਨੇ ਨਾਲ ਜੁੜਿਆ। ਮਾਇਆ ਬਗਾਨੀ ਹੈ, ਮੈਂ ਇਹਦੇ ਨਾਲ ਕਾਹਨੂੰ ਜੁੜਨਾ? ਮੈਂ ਜ਼ਹਿਰ ਨਾਲ ਨਹੀਂ ਜੁੜਿਆ, ਮੈਂ ਅੰਮ੍ਰਿਤ ਨਾਲ ਜੁੜਿਆ। ਮੈਨੂੰ ਜੋਗ, ਜੋਗ ਦਾ ਜੁੜਨਾ। ਮੈਂ ਤਾਂ ਪ੍ਰੇਮ ਕੀਤਾ, ਮੈਂ ਤਾਂ ਸਭ ਨਾਲ ਜੁੜਿਆ। ਸਭ ਕੋ ਮੀਤ ਹਨ ਹਮ ਆਪਣ ਕਿਨੋ ਹਮ ਸਭ ਕੇ, ਤਾਂ ਮੈਨੂੰ ਸਾਰਿਆਂ ਨੇ ਸੱਜਣ ਮੰਨਿਆ।
ਕੀਨਾ ਸਾਜਨ।
ਜਦ ਮੈਂ ਸਾਰਿਆਂ ਨੂੰ ਮਿੱਤਰ ਬਣਾਇਆ, ਉਹਨਾਂ ਨੇ ਬਾਅਦ ਚ ਮੰਨਿਆ ਸੱਜਣ, ਪਹਿਲਾਂ ਕੌਣ ਮੰਨ ਲੂਗਾ? ਤਾਂ ਭਗਤਾਂ ਨੂੰ ਸਾਰੇ ਸੱਜਣ ਕਹਿੰਦੇ ਨੇ। ਭਗਤਾਂ ਨੇ ਸਾਰਿਆਂ ਨੂੰ ਆਪਣੇ ਬਣਾਇਆ। ਭਗਤਾਂ ਨੇ ਬੁਰੇ ਦਾ ਵੀ ਭਲਾ ਸੋਚਿਆ, ਕੀਤਾ, ਸੋਚਿਆ ਹੀ ਨਹੀਂ, ਕੀਤਾ ਵੀ ਹੈ। ਇਹ ਹੈ Gurbani ਦਾ ਵਿਸ਼ਾ। ਇਸ ਵਿਸ਼ੇ ਤੋਂ ਭਟਕੇ ਹੋਏ ਨੇ ਸਾਰੇ, ਪਤਾ ਹੀ ਨਹੀਂ ਵਿਸ਼ਾ ਕੀ ਹੈ। ਜੇ ਵਿਸ਼ੇ ਤੇ ਟਿਕ ਕੇ ਚੱਲੀਏ ਫਿਰ ਅਰਥ ਬਣਨੇ ਨੇ, ਵਰਨਾ ਅਰਥ ਨਹੀਂ ਹੋ ਸਕਦੇ। ਸਾਨੂੰ ਵਿਸ਼ੇ ਦਾ ਹੀ ਨਹੀਂ ਪਤਾ ਵਿਸ਼ਾ ਕੀ ਹੈ। ਇੱਧਰ ਉੱਧਰ ਦੀਆਂ ਮੈਂ ਢਕੌਸਲੀਆਂ ਮਾਰੀ ਜਾਂਦਾ।